ਮੁਲਾਜ਼ਮ ਹੈ, ਇਹ ਪਿਛਲੀ ਵਾਰ ਵੀ ਜਦੋਂ ਆਪਾਂ ਕਵਰੇਜ ਕਰਨ ਲਈ ਆਏ ਸੀ, ਉਦੋਂ ਵੀ ਇੱਦਾਂ ਕੁਰਸੀ ਛੱਡ ਕੇ ਭੱਜੇ ਸੀਗੇ। ਸੋ ਇਹ ਕੀ ਕਰ ਰਹੇ ਇਸ ਸੀਟ ਦੇ ਉੱਪਰ ਬੈਠ ਕੇ? ਭਾਈ ਸਾਹਿਬ, ਸ਼੍ਰੀਮਾਨ ਜੀ ਭੱਜ ਗਏ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਦੂਸਰੇ ਪਾਸੇ ਜਿਹੜਾ ਭੱਜਦੇ ਹੋਏ ਨਜ਼ਰ ਆ ਰਹੇ। ਸੋ ਬਿਲਕੁਲ ਕਿਤੇ ਨਾ ਕਿਤੇ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਹੁੰਦੇ ਨੇ। ਸੋ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਭੱਜਦੇ ਹੋਏ ਨਜ਼ਰ ਆ ਰਹੇ। ਪਹਿਲਾਂ ਤਾਂ ਸਰਕਾਰੀ ਸੀਟਾਂ ਦੇ ਉੱਪਰ ਬੈਠੇ ਸੀ ਤੇ ਹੁਣ ਜਿਹੜੇ ਭੱਜਦੇ ਹੋਏ ਨਜ਼ਰ ਆ ਰਹੇ, ਕਿਤੇ ਨਾ ਕਿਤੇ ਇਹਨਾਂ ਦੇ ਮਨ ਦੇ ਵਿੱਚ ਚੋਰ ਹੈ। ਤਸਵੀਰਾਂ ਦੇਖ ਸਕਦੇ ਹੋ, ਮੇਨ ਗੇਟ ਛੱਡ ਕੇ ਹੀ ਬਾਹਰ ਭੱਜ ਗਏ ਨੇ। ਭੱਜਣ ਦਾ ਕਾਰਨ ਕੀ ਨੇ, ਕੌਣ ਨੇ ਉਹ ਲੋਕ ਜਿਹੜੇ ਪ੍ਰਾਈਵੇਟ ਲੋਕ ਜਿਹੜੇ ਸੀਟਾਂ ਦੇ ਉੱਪਰ ਬੈਠੇ? ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ। ਤੇ ਪਾਸੇ ਲੱਗਦਾ ਕੋਈ ਭਾਈ ਸਾਹਿਬ ਲੁੱਕ ਕੇ ਖੜ ਗਏ। ਸੋ ਤਸਵੀਰ ਦੇਖਣ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ ਤੇ ਗੱਲਬਾਤ ਵੀ ਜਿਹੜੀ ਜ਼ਰੂਰ ਹੈ ਉਹ ਕਰਾਂਗੇ। ਸੋ ਕਿਤੇ ਨਾ ਕਿਤੇ ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ। ਸਰ, ਕੀ ਨਾਮ ਹੈ ਤੁਹਾਡਾ ਜੀ? ਕੀ ਕਰ ਰਹੇ ਜੀ ਇੱਥੇ ਤੁਸੀਂ? ਮਿੰਟ, ਇੱਕ ਮਿੰਟ ਖੜ ਜਾਓ ਭਾਈ ਸਾਹਿਬ, ਅੰਦਰ ਕੋਈ ਮੁਲਾਜ਼ਮ ਨਹੀਂ ਹੈਗਾ, ਤੁਸੀਂ ਅੰਦਰ ਕੀ ਕਰ ਰਹੇ ਹੋ?
ਗਏ ਆ ਮੈਂ ਨਾਲ ਹੀ।
ਨਹੀਂ, ਉਹ ਮੁਲਾਜ਼ਮ ਥੋੜ੍ਹਾ ਨਾ ਜੀ, ਕਹਿੰਦੇ ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਹਾਂ, ਇਹ ਤੁਹਾਨੂੰ ਤੁਹਾਨੂੰ ਵੀ ਪਤਾ ਹੈ।
ਦਫ਼ਤਰਾਂ ਦੇ ਵਿੱਚ ਪ੍ਰਾਈਵੇਟ ਏਜੰਟ ਨੇ ਉਹ ਬੈਠੇ ਹੋਏ ਨੇ ਤੇ ਉਹ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਜਿਹੜੇ ਲੋਕ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਕੰਮ ਕਰ ਰਹੇ ਨੇ। ਉਹਦਾ ਨਾ ਖਾਸਾ ਸਰਕਾਰੀ ਰਿਕਾਰਡ ਦੇ ਨਾਲ ਅਗਰ ਛੇੜਖਾਨੀ ਹੁੰਦੀ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
परेशानी तो काफ़ी है।
ਪ੍ਰਾਈਵੇਟ ਜਿਹੜੇ ਏਜੰਟ ਨੇ, ਲੋਕ ਨੇ ਇਸ ਜਗ੍ਹਾ ਦੇ ਉੱਪਰ ਕੰਮ ਕਰਨ ਦੇ ਲਈ ਲੋਕਾਂ ਤੋਂ ਪੈਸਿਆਂ ਦੀ ਡਿਮਾਂਡ ਕਰਦੇ। ਅਸੀਂ ਨਹੀਂ ਕਹਿ ਰਹੇ ਕਿ ਜਿਹੜੇ ਇਹ ਲੋਕ ਉਹ ਕਹਿ ਰਹੇ ਨੇ ਜਿਹੜੇ ਲੋਕ ਇਸ ਜਗ੍ਹਾ ਦੇ ਉੱਪਰ ਕੰਮ ਕਰਾਉਣ ਦੇ ਲਈ ਆਉਂਦੇ। ਸੋ
ਸਭ ਦੇ ਬਿਮਾਰ ਆ। ਆਓ ਜੀ ਮਹਾਰਾਜ, ਕਿਵੇਂ?
ਪ੍ਰਧਾਨ ਜੀ ਠੀਕ ਹੋ?
ਹਰੇਕ ਚੀਜ਼ ਹੀ ਮਿਲ ਜਾਂਦੇ ਆ ਭਰਾ।
ਹੂੰ
ਪੂਰਾ ਪਹਿਲੇ ਪਤਾ ਹੁੰਦੀ ਆ।
ਭਾਜਪਾ B B C D ਲੋਕ ਸਵਾਲ ਵਰਤੋਂ।
ਲੁਧਿਆਣਾ ਦੀ ਪੱਛਮੀ ਤਹਿਸੀਲ ਦੇ ਵਿੱਚ ਮੌਜੂਦ ਆ ਤੇ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ। ਸੋ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਆ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਇਸ ਜਗ੍ਹਾ ਦੇ ਉੱਪਰ ਪ੍ਰਾਈਵੇਟ ਏਜੰਟਾਂ ਦਾ ਜਿਹੜਾ ਬੋਲਬਾਲਾ ਬਹੁਤ ਜ਼ਿਆਦਾ। ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਇਸ ਜਗ੍ਹਾ ਦੇ ਉੱਪਰ ਝੇਲਣੀ ਪੈ ਰਹੀ ਹੈ ਤੇ ਆਮ ਲੋਕ ਜਿਹੜੇ ਖਾਸਾ ਪਰੇਸ਼ਾਨ ਨੇ। ਸੋ ਲੋਕ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰਨੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਇਸ ਜਗ੍ਹਾ ਦੇ ਉੱਪਰ ਆਏ ਹੋ ਤੁਸੀਂ?
ਅੱਜ ਤਾਂ ਕੋਈ ਪਰੇਸ਼ਾਨੀ ਨਹੀਂ।
ਹਾਂ, ਤੇ ਕਹਿੰਦੇ ਇੱਥੇ ਪ੍ਰਾਈਵੇਟ ਜਿਹੜੇ ਏਜੰਟ ਨੇ ਉਹਨਾਂ ਦਾ ਬੋਲਬਾਲਾ ਬੜਾ ਜੀ।
ਅੱਜ ਉਹ ਤਾਂ ਸਭ ਜਗ੍ਹਾ ਹੀ ਹੈ, ਸਭ ਜਗ੍ਹਾ ਹੀ ਹੈ।
ਸਭ ਜਗ੍ਹਾ ਹੀ ਹੈ। ਪੈਸਾ ਤੋਂ ਬਿਨਾਂ ਕੰਮ ਹੁੰਦਾ ਇੱਥੇ ਕਿ ਨਹੀਂ? ਕਿਉਂਕਿ ਪਿਛਲੇ ਦਿਨ ਵੀ ਆਮ ਲੋਕਾਂ ਵੱਲੋਂ ਵਿਰੋਧ ਬੜਾ ਕੀਤਾ ਗਿਆ ਸੀ।
ਤੁਹਾਡਾ ਤੁਸੀਂ ਦੂਜੀ ਵਾਰੀ ਆਏ ਹੋ।
ਹੂੰ
ਬੈ ਜਿੱਦਣ ਆਪਣੇ ਜੈਨ ਸਾਹਿਬ ਨੇ ਤੇ ਰੌਲਾ ਪਾਇਆ ਸੀ ਉਦੋਂ ਵੀ ਵਿਰੋਧ।
ਜੀ ਜੀ, ਉਹ ਉਸ ਉਦੋਂ ਵੀ ਵਿਰੋਧ ਹੋਇਆ ਸੀ, ਕਹਿੰਦੇ ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਹਾਂ, ਇਹ ਤੁਹਾਨੂੰ ਤੁਹਾਨੂੰ ਵੀ ਪਤਾ ਹੈ।
ਨਹੀਂ, ਤੁਸੀਂ ਮਾੜਾ ਦੱਸੋ ਤਾਂ ਸਹੀ ਨਾ ਜਨਤਾ ਨੂੰ।
ਹਾਂਜੀ, ਨਹੀਂ ਜ- ਪਤਾ ਜਦ ਸਾਰਿਆਂ ਨੂੰ ਪਤਾ ਵੀ ਉਹ ਤੋਂ ਬਿਨਾਂ ਹੁੰਦਾ ਹੀ ਨਹੀਂ।
ਸੋ ਬਿਲਕੁਲ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਹੈ। ਤੇ ਦੂਸਰੀ ਤਸਵੀਰ ਤੁਹਾਨੂੰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਜਿਹੜੇ ਦਫ਼ਤਰਾਂ ਦੇ ਵਿੱਚ ਪ੍ਰਾਈਵੇਟ ਏਜੰਟ ਨੇ ਉਹ ਬੈਠੇ ਹੋਏ ਨੇ ਤੇ ਕਿਤੇ ਨਾ ਕਿਤੇ ਜਿਹੜਾ ਅਗਰ ਖੁਦਾ ਨਾ ਖਾਸਤਾ ਸਰਕਾਰੀ ਰਿਕਾਰਡ ਦੇ ਨਾਲ ਛੇੜਖਾਨੀ ਹੁੰਦੀ ਤਾਂ ਕੌਣ ਜ਼ਿੰਮੇਵਾਰ ਹੋਏਗਾ? ਸੋ ਬਿਲਕੁਲ ਇਸ ਜਗ੍ਹਾ ਦੇ ਉੱਪਰ ਪਹਿਲਾਂ ਜਿਹੜੀ ਤੁਹਾਨੂੰ ਤਸਵੀਰ ਆ ਦਿਖਾ ਦੇਣੇ, ਜਿਹੜੇ ਪੱਖੇ ਵਗੈਰਾ ਚੱਲਦੇ, ਕੋਈ ਵੀ ਮੁਲਾਜ਼ਮ ਇਸ ਜਗ੍ਹਾ ਦੇ ਉੱਪਰ ਨਹੀਂ ਬੈਠਾ। ਸੋ ਦੂਸਰੇ ਰੂਮ ਦੀ ਤਸਵੀਰ ਉਹ ਵੀ ਦਿਖਾ ਦਿੰਦੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ।
ਸੋ ਤਸਵੀਰ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਅ, ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਜਿਹੜੇ ਲੋਕ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਕੰਮ ਕਰ ਰਹੇ ਨੇ। ਸੋ ਕਿਹਦੀ ਸ਼ਹਿ ਤੇ ਕਰ ਰਹੇ, ਕੌਣ ਉਹਨਾਂ ਦੀ ਤਨਖਾਹਾਂ ਕੱਟ ਰਿਹਾ, ਸੋ ਵੀ ਅਫਸਰ ਸਾਹਿਬਾਂ ਨਾਲ ਜਿਹੜੀ ਜ਼ਰੂਰ ਆ ਉਹ ਗੱਲਬਾਤ ਕਰਾਂਗੇ। ਸੋ ਉਸ ਤੋਂ ਪਹਿਲਾਂ ਜਿਹੜੀ ਤਸਵੀਰ ਆ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਅਗਰ ਖੁਦਾ ਨਾ ਖਾਸਤਾ ਸਰਕਾਰੀ ਰਿਕਾਰਡ ਦੇ ਨਾਲ ਅ, ਅਗਰ ਛੇੜਖਾਨੀ ਹੁੰਦੀ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਸੋ ਅ, ਇੱਕ ਪਾਸੇ ਜਿੱਥੇ ਲੋਕ ਕੰਮ ਕਰਵਾਉਣ ਦੇ ਲਈ ਆਉਂਦੇ ਨੇ, ਸਰਕਾਰ ਤੋਂ ਵੱਡੇ ਵੱਡੇ ਜਿਹੜੇ ਦਾਅਵੇ ਸਰਕਾਰ ਦਾਅਵੇ ਕਰਦੀ, ਤੇ ਕਿਤੇ ਨਾ ਕਿਤੇ ਜਿਹੜੇ ਥਾਵੇ ਦਾਅਵੇ ਨੇ ਉਹ ਵੀ ਜਿਹੜੇ ਖੋਖਲੇ ਹੁੰਦੇ ਨਜ਼ਰ ਆ ਰਹੇ। ਸੋ ਦੂਸਰੇ ਪਾਸੇ ਜਿਹੜੀ ਤਸਵੀਰ ਆ ਤੁਹਾਨੂੰ ਉਹ ਵੀ ਦਿਖਾਵਾਂਗੇ। ਸੋ ਹੱਥਾਂ ਦੇ ਵਿੱਚ ਜਿਹੜੇ ਲੈਪਟਾਪ ਨੇ, ਜਿਹੜੇ ਕੰਮ ਅ, ਦਫ਼ਤਰਾਂ ਦੇ ਵਿੱਚ ਬਹਿ ਕੇ ਨਹੀਂ ਬਾਹਰ ਕੀਤੇ ਜਾ ਰਹੇ। ਸੋ ਇੱਕ ਵਾਰੀ ਫਿਰ ਅ, ਤੁਹਾਨੂੰ ਜਿਹੜੀ ਉੱਪਰਲੀ ਜਿਹੜੀ ਤਸਵੀਰ ਆ ਉਹ ਵੀ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਜਿਹੜੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਆ ਉਹ ਝੇਲਣੀ ਪੈਂਦੀ। ਸੋ ਇਸ ਜਗ੍ਹਾ ਦੇ ਉੱਪਰ ਅ, ਦੇਖ ਸਕਦੇ ਹੋ ਪੱਖੇ ਵਗੈਰਾ ਚੱਲਦੇ ਪਏ, ਏਸੀ ਚੱਲਦੇ ਪਏ, ਲਾਈਟਾਂ ਚੱਲਦੀਆਂ ਪਈਆਂ, ਕੋਈ ਵੀ ਇਸ ਜਗ੍ਹਾ ਦੇ ਉੱਪਰ ਜਿਹੜਾ ਮੌਜੂਦ ਆ ਉਹ ਨਹੀਂ ਹੈਗਾ। ਕਿਤੇ ਨਾ ਕਿਤੇ ਅ, ਸਰਕਾਰੀ ਜਿਹੜੀ ਅ, ਲਾਈਟ ਹੈ ਉਹਦੀ ਦੁਰਵਰਤੋਂ ਆ ਉਹ ਕੀਤੀ ਜਾ ਰਹੀ। ਕੀ ਨਾਮ ਹੈ ਤੁਹਾਡਾ ਜੀ?
मेरा नाम तो रामित है।
ਅੱਛਾ, ਕੀ ਕੰਮ ਕਰਾਉਣਾ ਹੈ ਤੁਸੀਂ ਇੱਥੇ?
और सर जी, ਅਸੀਂ तो इंतकाल करवाना था।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
परेशानी तो काफ़ी है।
ਕਹਿੰਦੇ ਪ੍ਰਾਈਵੇਟ ਲੋਕਾਂ ਦਾ ਬੜਾ ਬੋਲਬਾਲਾ ਤੇ ਪ੍ਰਾਈਵੇਟ ਜਿਹੜੇ ਏਜੰਟ ਨੇ ਉਹ ਕੰਮ ਕਰਵਾਉਂਦੇ ਆ ਇੱਥੇ, ਪੈਸੇ ਦੀ ਡਿਮਾਂਡ ਵੀ ਕਰਦੇ।
पता नहीं तो जानकारी तो नहीं सर जी।
ਅੱਛਾ, ਤੇ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਕਿਆ, ਉਹਦਾ ਆਪਾਂ ਚੈੱਕ ਕਰਵਾਉਣਾ ਸੀ ਕਿ ਪਟਵਾਰੀ ਨਾਲ ਬੈਠ ਕਰ ਕਿ ਭਈ ਇਹ ਸਾਡਾ ਅ, ਬੋਲੇ ਕੰਟੋਨਮੈਂਟ ਏਰੀਆ।
ਹੂੰ ਪਰੇਸ਼ਾਨੀ ਆ ਰਹੀ ਹੈ?
ਜੀ ਜੀ ਜੀ
ਤੇ ਪਾਣੀ ਪੂਣੀ ਦਾ ਰੇਂਜ ਕਿੱਦਾਂ ਹੈ?
ਬਸ ਇੱਦਾਂ ਹੀ ਹੈ।
ਹੂੰ ਸੋ ਬਿਲਕੁਲ ਅ, ਤਸਵੀਰ ਦੂਸਰੇ ਪਾਸੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਕ੍ਰਿਸ਼ਨ ਕੁਮਾਰ ਜੀ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤਾਂ ਕੁਛ ਨਹੀਂ ਆ ਰਹੀ, ਮਤਲਬ ਕੰਮ ਸਾਡਾ ਅੰਦਰ ਸੀਗਾ, ਇੰਤਕਾਲ ਕਰਾਉਣਾ ਸੀਗਾ ਅਤੇ ਅੰਦਰ ਦਾ ਹੀ ਕੰਮ ਸੀ ਸਾਡਾ, ਇੱਥੇ ਦਾ ਕੰਮ ਨਹੀਂ।
ਹੂੰ ਹੂੰ ਅੱਛਾ, ਕਈ ਲੋਕ ਨੇ ਕਿਤੇ ਨਾ ਕਿਤੇ ਉਹਨਾਂ ਦੇ ਦਿਲਾਂ ਦੇ ਵਿੱਚ ਡਰ ਵੀ ਹੈ ਤੇ ਖੌਫ ਵੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਅਗਰ ਅਸੀਂ ਖੁੱਲ੍ਹ ਕੇ ਬੋਲਦੇ ਤਾਂ ਜਿਹੜਾ ਸਾਡਾ ਕੰਮ ਦੇ ਉੱਪਰ ਜਿਹੜੀ ਰੋਕ ਹੈ ਉਹ ਲੱਗ ਸਕਦੀ ਹੈ। ਸੋ ਅ, ਤਸਵੀਰ ਹੈ ਇਹ ਵੀ ਅ, ਦਫ਼ਤਰ ਦੀ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ ਹੈ। ਆਮ ਲੋਕਾਂ ਦੇ ਜਿਹੜੇ ਕੰਮ ਨੇ ਉਹ ਵੀ ਨਹੀਂ ਹੋ ਰਹੇ ਤੇ ਅਰੇਂਜਮੈਂਟ ਉਹ ਵੀ ਅ, ਬੈਠਣ ਦਾ ਵੀ ਨਹੀਂ ਹੈਗਾ। ਸੇ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਲੋਕ ਏਜੰਟ ਨੇ ਇਸ ਜਗ੍ਹਾ ਦੇ ਉੱਪਰ ਕੰਮ ਅ, ਕਰਵਾਉਣ ਦੇ ਲਈ ਜਿਹੜਾ ਬੋਲਬਾਲਾ ਇਸ ਜਗ੍ਹਾ ਦੇ ਉੱਪਰ ਦੇਖਿਆ ਜਾ ਸਕਦਾ। ਜਿਹੜੀ ਇਹ ਤੁਹਾਨੂੰ ਜਿਹੜੀਆਂ ਸਟਿੰਗ ਕੈਮਰੇ ਜਿਹੜੀਆਂ ਜਿਹੜੇ ਤਸਵੀਰਾਂ ਕੈਦ ਕੀਤੀਆਂ ਉਹ ਵੀ ਜਿਹੜੀ ਜਿਹੜੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਜਿਹੜੇ ਪ੍ਰਾਈਵੇਟ ਜਿਹੜੇ ਏਜੰਟ ਨੇ, ਲੋਕ ਨੇ ਇਸ ਜਗ੍ਹਾ ਦੇ ਉੱਪਰ ਕੰਮ ਕਰਨ ਦੇ ਲਈ ਲੋਕਾਂ ਤੋਂ ਅ, ਪੈਸਿਆਂ ਦੀ ਡਿਮਾਂਡ ਕਰਦੇ। ਅਸੀਂ ਨਹੀਂ ਕਹਿ ਰਹੇ ਕਿ ਜਿਹੜੇ ਇਹ ਲੋਕ ਉਹ ਕਹਿ ਰਹੇ ਨੇ ਜਿਹੜੇ ਲੋਕ ਇਸ ਜਗ੍ਹਾ ਦੇ ਉੱਪਰ ਕੰਮ ਕਰਾਉਣ ਦੇ ਲਈ ਆਉਂਦੇ। ਸੋ ਦੂਸਰੇ ਪਾਸੇ ਜਿਹੜੀ ਤਸਵੀਰਾਂ ਤੁਹਾਨੂੰ ਉਹ ਵੀ ਜਿਹੜੀ ਦਿਖਾਉਣ ਦੀ ਕੋਸ਼ਿਸ਼ ਆ ਉਹ ਕਰਾਂਗੇ। ਕਈ ਦਫ਼ਤਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਨਹੀਂ ਦਿਖ ਰਹੇ। ਸੋ ਤਸਵੀਰ ਹੈ, ਦੇਖ ਸਕਦੇ ਹੋ ਕਿਸੇ ਕਿਤੇ ਨਾ ਕਿਤੇ ਜਿਹੜੀ ਆਮ ਲੋਕ ਜਿਹੜੀ ਪਰੇਸ਼ਾਨੀਆਂ ਝੇਲਣੀ ਪੈਂਦੀ ਹੈ ਤੇ ਇਸ ਜਗ੍ਹਾ ਦੇ ਉੱਪਰ ਜਿਹੜਾ ਕੰਮ ਪ੍ਰਾਈਵੇਟ ਲੋਕਾਂ ਦੇ ਕਿਤੇ ਨਾ ਕਿਤੇ ਜਿਹੜਾ ਕੰਮ ਹੈ ਉਹ ਵੀ ਸਾਂਭਿਆ ਹੋਇਆ। ਸੋ ਭਾਈ ਸਾਹਿਬ ਕੰਮ ਕਰਾਉਣ ਦੇ ਲਈ ਨਿਕਲੇ। ਸੋ ਤਿੰਨ ਟਿਊਬਾਂ, ਇੱਕ ਪੱਖਾ ਤਾਂ ਚੱਲਦਾ ਪਿਆ ਪਰ ਇੱਕ ਏਸੀ ਵੀ ਲੱਗਾ ਹੋਇਆ, ਪਰ ਦੂਸਰੇ ਪਾਸੇ ਲੱਗਦਾ ਕੋਈ ਭਾਈ ਸਾਹਿਬ ਲੁੱਕ ਕੇ ਖੜ ਗਏ। ਸੋ ਤਸਵੀਰ ਦੇਖਣ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ ਤੇ ਗੱਲਬਾਤ ਵੀ ਜਿਹੜੀ ਜ਼ਰੂਰ ਹੈ ਉਹ ਕਰਾਂਗੇ। ਸੋ ਕਿਤੇ ਨਾ ਕਿਤੇ ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ। ਸਰ, ਕੀ ਨਾਮ ਹੈ ਤੁਹਾਡਾ ਜੀ? ਕੀ ਕਰ ਰਹੇ ਜੀ ਇੱਥੇ ਤੁਸੀਂ?
ਅਰੁਣ ਕੁਮਾਰ।
ਕੀ ਕਰ ਰਹੇ ਹੋ ਜੀ ਇੱਥੇ?
ਮੈਂ ਮਿਲਣ ਲਈ ਆਇਆ ਸੀ ਕਿਸੇ ਨੂੰ।
ਮੁਲਾਜ਼ਮ ਹੋ ਤੁਸੀਂ?
ਨਹੀਂ, ਮਿਲਣ ਲਈ ਆਇਆ ਸੀ ਬਸ ਜੀ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ ਭਾਈ ਸਾਹਿਬ, ਅੰਦਰ ਕੋਈ ਮੁਲਾਜ਼ਮ ਨਹੀਂ ਹੈਗਾ, ਤੁਸੀਂ ਅੰਦਰ ਕੀ ਕਰ ਰਹੇ ਹੋ?
ਉਹ ਮੁਲਾਜ਼ਮ ਗਏ ਆ, ਮੈਂ ਨਾਲ ਹੀ ਗਏ।
ਨਹੀਂ, ਉਹ ਮੁਲਾਜ਼ਮ ਥੋੜ੍ਹਾ ਨਾ ਜੀ। ਨਹੀਂ ਨਹੀਂ, ਸਰਕਾਰੀ ਸਰਕਾਰੀ ਰਿਕਾਰਡ ਨਾਲ ਜੇ ਛੇੜਖਾਨੀ ਹੋਵੇ, ਕੌਣ ਜ਼ਿੰਮੇਵਾਰ ਹੈ?
ਉਹ ਅਫਸਰ ਜਿਹੜੇ ਗਏ ਆ ਸਰਦਾਰ ਜੀ। ਉਹ ਵੀਰੇ, ਉਹ ਮੁਲਾਜ਼ਮ ਗਏ ਆ, ਆਪਣੇ ਮੁਲਾਜ਼ਮ ਸੀ ਗਏ।
ਸੋ ਇਹ ਤੁਸੀਂ ਤਸਵੀਰ ਹੈ, ਚੰਗੀ ਤਰ੍ਹਾਂ ਫੇਸ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਲੋਕ ਇਸ ਜਗ੍ਹਾ ਦੇ ਉੱਪਰ ਕੰਮਕਾਰ ਕਰ ਰਹੇ ਨੇ ਤੇ ਦਫ਼ਤਰ ਦੇ ਵਿੱਚ ਕੋਈ ਵੀ ਨਹੀਂ ਹੈਗਾ ਤੇ ਸਰਕਾਰੀ ਜਿਹੜੇ ਰਿਕਾਰਡ ਨੇ ਉਹਨਾਂ ਨਾਲ ਛੇੜਖਾਨੀ ਉਹ ਵੀ ਹੋ ਸਕਦੀ। ਸੋ ਬਿਲਕੁਲ ਜਿਹੜੀ ਤੁਸੀਂ ਦੇਖ ਸਕਦੇ ਹੋ, ਜ਼ਰੂਰੀ ਸੂਚਨਾ ਹੋਰ ਆਮ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਵਸੀਕਾ ਤੌਰ ਤਿਆਰ ਬਾਅਦ ਤਕਨੀਕੀ ਪੇਸ਼ ਕੀਤਾ ਜਾਵੇਗਾ, ਅਧੂਰਾ ਵਸਨੀਕਾ ਰਜਿਸਟਰ ਨਹੀਂ ਲਿਆ ਜਾਵੇਗਾ। ਸੋ ਕਿਤੇ ਨਾ ਕਿਤੇ ਜਿਹੜੇ ਆਰਡਰ ਨੇ ਉਹ ਵੀ ਲੱਗੇ ਹੋਏ ਨੇ ਤੇ ਦੂਸਰੇ ਪਾਸੇ ਲੋਕ ਨੇ ਅੰਦਰ ਜਿਹੜਾ ਸਰਕਾਰੀ ਰਿਕਾਰਡ ਪਿਆ ਅੰਦਰ ਬੈਠੇ ਹੋਏ ਨੇ ਤੇ ਉਹਨਾਂ ਕਹਿਣਾ ਮੈਂ ਲੋਕਾਂ ਨੂੰ ਮਿਲਣ ਦੇ ਲਈ ਆਇਆ, ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਮਿਲਣ ਦੇ ਲਈ ਆਇਆ, ਪਰ ਅੰਦਰ ਕੋਈ ਵੀ ਨਹੀਂ ਹੁੰਦਾ। ਤੋ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਤਰੀਕੇ ਨਾਲ ਜਿਹੜੇ ਪ੍ਰਾਈਵੇਟ ਜਿਹੜੇ ਏਜੰਟ ਨੇ ਉਹਨਾਂ ਜਿਹੜਾ ਬੋਲਬਾਲਾ ਉਹ ਦੇਖਿਆ ਜਾ ਸਕਦਾ। ਕਿਤੇ ਨਾ ਕਿਤੇ ਅਗਰ ਸਰਕਾਰੀ ਰਿਕਾਰਡ ਦੇ ਨਾਲ ਜਿਹੜੀ ਛੇੜਖਾਨੀ ਹੁੰਦੀ ਤਾਂ ਉਹ ਕੌਣ ਜ਼ਿੰਮੇਵਾਰ ਹੋਵੇਗਾ? ਸੋ ਉੱਧਰ ਦੀ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਪਰੇਸ਼ਾਨੀ ਉਹਨਾਂ ਨੂੰ ਜਿਹੜੀ ਉਹ ਝੇਲਣੀ ਪੈ ਰਹੀ ਹੈ। ਸੋ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਲੋਕ ਨੇ ਉਹਨਾਂ ਦਾ ਵੀ ਜਿਹੜਾ ਬੋਲਬਾਲਾ ਇਸ ਜਗ੍ਹਾ ਦੇ ਉੱਪਰ ਹੈਗਾ ਤੇ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ ਕਈ ਲੋਕ ਜਿਹੜੇ ਇੱਕ ਮੁਲਾਜ਼ਮ ਹੈ, ਇਹ ਪਿਛਲੀ ਵਾਰ ਵੀ ਜਦੋਂ ਆਪਾਂ ਕਵਰੇਜ ਕਰਨ ਲਈ ਆਏ ਸੀ ਉਦੋਂ ਵੀ ਇੱਦਾਂ ਕੁਰਸੀ ਛੱਡ ਕੇ ਭੱਜੇ ਸੀਗੇ। ਸੋ ਗੱਲਬਾਤ ਹੈ ਜਿਹੜੀ ਜ਼ਰੂਰ ਕਰਾਂਗੇ ਕਿਉਂਕਿ ਕਿਤੇ ਨਾ ਕਿਤੇ ਮਨ ਦੇ ਵਿੱਚ ਜਿਹੜਾ ਡਰ ਹੈ ਜ਼ਰੂਰ ਹੈਗਾ। ਸੋ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਦੇ ਹਾਂ, ਕੌਣ ਸ਼ਖਸ ਹੈ, ਕੀ ਕਰ ਰਿਹਾ ਇਸ ਸੀਟ ਦੇ ਉੱਪਰ ਬੈਠ ਕੇ। ਭਾਈ ਸਾਹਿਬ, ਸ਼੍ਰੀਮਾਨ ਜੀ, ਸੋ ਤੁਸੀਂ ਦੇਖ ਸਕਦੇ ਹੋ ਕੈਮਰੇ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ, ਜਿੱਦਾਂ ਹੀ ਕੈਮਰਾ ਔਨ ਦੇਖਿਆ ਤਾਂ ਇੱਥੋਂ ਭੱਜ ਗਏ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਦੂਸਰੇ ਪਾਸੇ ਜਿਹੜੇ ਭੱਜਦੇ ਹੋਏ ਨਜ਼ਰ ਆ ਰਹੇ। ਸੋ ਬਿਲਕੁਲ ਕਿਤੇ ਨਾ ਕਿਤੇ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਹੁੰਦੇ ਨੇ। ਸੋ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਭੱਜਦੇ ਹੋਏ ਨਜ਼ਰ ਆ ਰਹੇ, ਪਹਿਲਾਂ ਤਾਂ ਸਰਕਾਰੀ ਸੀਟਾਂ ਦੇ ਉੱਪਰ ਬੈਠੇ ਸੀ ਤੇ ਹੁਣ ਜਿਹੜੇ ਭੱਜਦੇ ਹੋਏ ਨਜ਼ਰ ਆ ਰਹੇ, ਕਿਤੇ ਨਾ ਕਿਤੇ ਇਹਨਾਂ ਦੇ ਮਨ ਦੇ ਵਿੱਚ ਚੋਰ ਹੈ ਕਿਉਂਕਿ ਪ੍ਰਾਈਵੇਟ ਏਜੰਟ ਜਦੋਂ ਸਰਕਾਰੀ ਦਫ਼ਤਰਾਂ ਦੀਆਂ ਸੀਟਾਂ ਦੇ ਉੱਪਰ ਬੈਠ ਜਾਂਦਾ ਕਈ ਤਰੀਕੇ ਜਿਹੜੇ ਵੱਡੇ ਘੁਟਾਲੇ ਨੇ ਉਹ ਵੀ ਸਾਹਮਣੇ ਆਉਂਦੇ ਨੇ। ਸੋ ਕਿਤੇ ਨਾ ਕਿਤੇ ਆਉਣਾ ਦੇ ਦਿਲ ਦੇ ਵਿੱਚ ਖੌਫ ਸੀ ਤੇ ਭੱਜਦੇ ਹੋਏ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਹੇ ਨੇ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੇਨ ਗੇਟ ਛੱਡ ਕੇ ਹੀ ਬਾਹਰ ਭੱਜ ਗਏ ਨੇ। ਭੱਜਣ ਦਾ ਕਾਰਨ ਕੀ ਨੇ, ਕੌਣ ਨੇ ਉਹ ਲੋਕ ਜਿਹੜੇ ਪ੍ਰਾਈਵੇਟ ਲੋਕ ਜਿਹੜੇ ਸੀਟਾਂ ਦੇ ਉੱਪਰ ਬੈਠੇ, ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ। ਸੋ ਤਸਵੀਰ ਹੈ ਤੁਹਾਨੂੰ ਦਿਖਾਈਏ ਜਿਹੜੇ ਮੁਲਾਜ਼ਮ ਨੇ ਇਸ ਜਗ੍ਹਾ ਦੇ ਉੱਪਰ ਭੱਜੇ ਨੇ ਤੇ ਕਿਤੇ ਨਾ ਕਿਤੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਵੀ ਝੇਲਣੀ ਪੈ ਰਹੀ ਹੈ। ਹੋਰ ਆਮ ਲੋਕਾਂ ਨਾਲ ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰਾਂਗੇ, ਰਜਿਸਟਰੀ ਜਿਹੜੀ ਜ਼ਰੂਰ ਹੋ ਰਹੀ ਪਰ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਝੇਲਣੀ ਪੈ ਰਹੀ ਹੈ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਸਰ ਰਜਿਸਟਰੀ ਕਰਾਉਣਾ ਹੋਈ ਇੱਥੇ?
ਨਹੀਂ, ਮੈਂ ਲੀਜ਼ ਸੀਟ ਕਰਾਉਣ ਆਇਆ ਜੀ।
ਅੱਛਾ, ਕੀ ਪਰੇਸ਼ਾਨੀ ਆ ਰਹੀ ਕੋਈ ਇੱਥੇ ਕਿ ਠੀਕ ਹੈ?
ਕੋਈ ਪਰੇਸ਼ਾਨੀ ਨਹੀਂ ਜੀ, ਬਿਲਕੁਲ ਠੀਕ ਚੱਲ ਰਿਹਾ ਜੀ।
ਠੀਕ ਚੱਲਦਾ ਵਾ। ਸੋ ਪ੍ਰਾਈਵੇਟ ਜਿਹੜੇ ਏਜੰਟ ਨੇ ਉਹਨਾਂ ਦਾ ਵੀ ਬੋਲਬਾਲਾ, ਭਾਈ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਕਹਿੰਦਾ ਕੰਮ ਤਾਂ ਜਿਹੜਾ ਠੀਕ ਚੱਲ ਰਿਹਾ ਪਰ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਲੋਕ ਨੇ ਇਸ ਜਗ੍ਹਾ ਦੇ ਉੱਪਰ ਬੋਲਬਾਲਾ ਦੇਖਣ ਨੂੰ ਮਿਲਿਆ ਤੇ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਇਸ ਸੀਟ ਤੋਂ ਭੱਜਦੇ ਹੋਏ ਨਜ਼ਰ ਆਏ ਨੇ ਕਿ ਅਗਰ ਖੁਦਾ ਨਾ ਖਾਸਤਾ ਸਰਕਾਰੀ ਰਿਕਾਰਡ ਨਾਲ ਸਰਕਾਰੀ ਰਿਕਾਰਡ ਦੇ ਨਾਲ ਛੇੜਖਾਨੀ ਹੁੰਦੀ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਬਿਲਕੁਲ ਜਾਂਚ ਦਾ ਵਿਸ਼ਾ। ਡੀਸੀ ਸਾਹਿਬ ਨੂੰ ਜਿਹੜੀ ਇਸ ਚੈਨਲ ਦੇ ਮਾਧਿਅਮ ਨਾਲ ਇੱਕੋ ਇੱਕ ਅਪੀਲ ਕਰਾਂਗੇ, ਜਿਹੜੇ ਪ੍ਰਾਈਵੇਟ ਲੋਕ ਸੀਟਾਂ ਦੇ ਉੱਪਰ ਬੈਠੇ ਹੋਏ ਨੇ, ਬਿਲਕੁਲ ਜਿਹੜੀ ਜਾਂਚ ਹੋਣ ਦੀ ਲੋੜ ਹੈ, ਕਿਉਂਕਿ ਜਦੋਂ ਕੈਮਰਾ ਔਨ ਹੁੰਦਾ ਤਾਂ ਉਹ ਭੱਜਦੇ ਹੋਏ ਨਜ਼ਰ ਆਉਂਦੇ ਨੇ ਤੇ ਅੰਦਰ ਕਿਤੇ ਨਾ ਕਿਤੇ ਜਿਹੜਾ ਸਰਕਾਰੀ ਰਿਕਾਰਡ ਦੇ ਨਾਲ ਜਿਹੜੀ ਛੇੜਖਾਨੀ ਉਹ ਵੀ ਹੋ ਸਕਦੀ ਹੈ। ਸੋ ਪਹਿਲਾਂ ਵੀ ਜਿਹੜੇ ਇਲਜ਼ਾਮ ਲੱਗੇ ਇਸ ਜਗ੍ਹਾ ਦੇ ਉੱਪਰ, ਇਸ ਤਹਿਸੀਲ ਦੇ ਵਿੱਚ ਭ੍ਰਿਸ਼ਟਾਚਾਰ ਦਾ ਜਿਹੜਾ ਕਾਲਾ ਕਾਰੋਬਾਰ ਬੜੇ ਧੜੱਲੇ ਧੜੱਲੇ ਦੇ ਨਾਲ ਚੱਲਦਾ ਤੇ ਪ੍ਰਾਈਵੇਟ ਲੋਕ ਇਸ ਜਗ੍ਹਾ ਦੇ ਉੱਪਰ ਉਹਨਾਂ ਦਾ ਜਿਹੜਾ ਪੂਰਾ ਗਰੁੱਪ ਗੈਂਗ ਹੈ ਬਣਿਆ ਹੈ ਤੇ ਇਸ ਜਗ੍ਹਾ ਦੇ ਉੱਪਰ ਪ੍ਰਾਈਵੇਟ ਲੋਕ ਹੀ ਲੋਕਾਂ ਕੋਲ ਪੈਸੇ ਲੈ ਕੇ ਕੰਮ ਕਰਾਉਂਦੇ ਨੇ। ਸੋ ਅਫਸਰ ਸਾਹਿਬਾਂ ਨਾਲ ਵੀ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਕਿਉਂਕਿ ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ। ਹੋਰ ਅਪਡੇਟ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵੜਾ ਦੇ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ। ਰਜਿਸਟਰੀਆਂ ਕਰਾਉਣ ਆਉਂਦੇ ਨੇ ਸਰ, ਕਿਸ ਤਰੀਕੇ ਦੇ ਰੇਂਜ ਨੇ ਤੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ, ਸਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ ਸਰ, ਜਿਵੇਂ ਪੰਜਾਬ ਸਰਕਾਰ ਦੀਆਂ ਇੰਸਟਰਕਸ਼ਨਸ ਨੇ ਅਤੇ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਲੋਕਾਂ ਨੂੰ ਉਸੇ ਦਿਨ ਹੀ ਰਜਿਸਟਰੀ ਮਿਲੇ, ਤਾਂ ਜੇ ਕਿਸੇ ਨੂੰ ਵੀ ਹੋਰ ਕੋਈ ਤਰੀਕੇ ਦੀ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਸਾਨੂੰ ਆ ਕੇ ਮਿਲ ਸਕਦੇ ਨੇ। ਅਦਰਵਾਈਜ਼ ਅਸੀਂ ਤਾਂ ਮਤਲਬ ਵੀ ਨੌ ਵਜੇ ਆ ਕੇ ਬੈਠ ਜਾਂਦੇ ਹੈਗੇ। ਜੇ ਕਿਸੇ ਨੂੰ ਫਿਰ ਵੀ ਸਟਿਲ ਮਤਲਬ ਕੋਈ ਪਰੇਸ਼ਾਨੀ ਆਉਂਦੀ ਆ, ਅਦਰਵਾਈਜ਼ ਤਾਂ ਅਸੀਂ ਪੰਜਾਬ ਸਰਕਾਰ ਦਾ ਜਿਹੜਾ ਬਹੁਤ ਹੀ ਇਨੀਸ਼ੀਏਟਿਵ ਲਿਆ ਵੀ ਅਸੀਂ ਕਰਪਸ਼ਨ ਰੋਕਣੀ ਆ, ਸਾਰਾ ਕੁਛ ਉਹ ਕਰਕੇ ਪੰਜਾਬ ਸਰਕਾਰ ਦੀਆਂ ਜੋ ਵੀ ਇੰਸਟਰਕਸ਼ਨ ਨੇ ਉਹਨਾਂ ਨੂੰ ਫੋਲੋ ਕਰਕੇ ਅਸੀਂ ਉਹ ਕਰ ਰਹੇ ਹਾਂ ਅਤੇ ਸੇਮ ਡੇ ਹੀ ਅਸੀਂ ਰਜਿਸਟਰੀ ਵੀ ਪ੍ਰੋਵਾਈਡ ਕਰ ਰਹੇ ਹਾਂ।
ਤੇ ਸਰ ਕਿਹਾ ਜਾਂਦਾ ਕਿ ਇਹ ਪ੍ਰਾਈਵੇਟ ਜਿਹੜੇ ਏਜੰਟ ਨੇ ਇਸ ਜਗ੍ਹਾ ਦੇ ਉੱਪਰ ਕਾਫੀ ਬੋਲਬਾਲਾ ਹੈ, ਸਰ ਕਿੰਨੇ ਕੁ ਜਿਹੜੇ ਪ੍ਰਾਈਵੇਟ ਲੋਕ ਕੰਮ ਕਰਦੇ ਜੀ ਇਸ ਜਗ੍ਹਾ ਤੋਂ?
ਨਹੀਂ ਸਰ, ਅਸੀਂ ਤਾਂ ਜਿਵੇਂ ਪੰਜਾਬ ਸਰਕਾਰ ਦੀਆਂ ਇੰਸਟਰਕਸ਼ਨਸ ਨੇ, ਬਸ ਉਸ ਮੁਤਾਬਕ ਕੰਮ ਕਰ ਰਹੇ ਹਾਂ ਸਰ।
ਹੂੰ ਤੇ ਸਰ ਸਾਡੇ ਕੋਲ ਸਟਿੰਗ ਵੀ ਹੈਗਾ ਤੇ ਜਦੋਂ ਕਵਰੇਜ ਕੀਤੀ ਤਾਂ ਜਿਹੜੇ ਸੀਟਾਂ ਛੱਡ ਕੇ ਜਿਹੜੇ ਮੁਲਾਜ਼ਮ ਨੇ ਉਹ ਭੱਜ ਗਏ।
ਹੂੰ ਹੂੰ ਹੂੰ
ਉਹ ਕਿਤੇ ਨਾ ਕਿਤੇ ਜਿਹੜੇ ਉਹ ਮੁਲਾਜ਼ਮ ਸੀ ਪ੍ਰਾਈਵੇਟ ਮੁਲਾਜ਼ਮ ਸੀਗੇ, ਕੈਮਰਾ ਦੇ ਕੇ ਐਵੇਂ ਭੱਜੇ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੁੰਦਾ।
ਹੂੰ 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 ਨਹੀਂ ਸਰ, ਅਸੀਂ ਤਾਂ ਇਸ ਪਰ ਜਿਵੇਂ ਪੰਜਾਬ ਸਰਕਾਰ ਦੀਆਂ ਇੰਸਟਰਕਸ਼ਨਸ ਨੇ ਸਰ, ਉਵੇਂ ਹੀ ਕੰਮ ਕਰ ਰਹੇ ਹਾਂ।
ਸਰ ਉਹ ਤੁਹਾਡੀ ਗੱਲ ਨਾਲ ਰਾਈਟ ਹੈ ਜੀ, ਤੁਸੀਂ ਇਸ ਚੀਜ਼ ਦੀ ਜਾਂਚ ਕਰੋਗੇ ਪ੍ਰਾਈਵੇਟ ਜਿਹੜੇ ਇਸ ਜਗ੍ਹਾ ਦੇ ਉੱਪਰ ਕੰਮ ਕਰਦੇ, ਕਿਤੇ ਨਾ ਕਿਤੇ ਜਿਹੜਾ ਸਰਕਾਰੀ ਰਿਪੋਰਟ ਨਾਲ ਵੀ ਛੇੜਖਾਨੀ ਹੋ ਸਕਦੀ ਹੈ ਜੀ?
ਹੂੰ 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 ਨਹੀਂ, ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਸਾਨੂੰ ਦਰਖਾਸਤ ਦੇ ਦਿਓ ਅਤੇ ਅਸੀਂ ਉਸ ਮੁਤਾਬਕ ਅਸੀਂ ਕਾਰਵਾਈ ਦੇਖ ਲਵਾਂਗੇ।
ਨਹੀਂ ਸਰ, ਆਪਾਂ ਤਾਂ ਜਨਤਾ ਸੇ ਨਾ, ਆਪਾਂ ਪ੍ਰਾਈਵੇਟ ਆਪਾਂ ਦਰਖਾਸਤ ਕੋਈ ਨਹੀਂ, ਆਪਾਂ ਤਾਂ ਕਵਰੇਜ ਕਰਾਂਗੇ, ਇਸ ਚੀਜ਼ ਨਸ਼ਰ ਕਰਾਂਗੇ ਜੀ ਆਪਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ ਜੋ ਵੀ।
ਨਹੀਂ, ਪ੍ਰਾਈਵੇਟ ਲੋਕ ਕੰਮ ਕਰਦੇ ਇੱਥੇ ਕਿ ਨਹੀਂ ਕਰਦੇ ਜੀ?
ਨਹੀਂ ਕਰਦੇ ਮੇਰੇ।
ਤੇ ਅਗਰ ਸਰ ਸਟਿੰਗ ਸਾਹਮਣੇ ਆ ਜਾਵੇ ਫਿਰ?
ਦੇਖੋ ਸਰ, ਜੋ ਵੀ ਸਰਕਾਰ ਦੀਆਂ ਇੰਸਟਰਕਸ਼ਨਸ ਅਸੀਂ ਫੋਲੋ ਕਰ ਰਹੇ ਹੈਗੇ, ਠੀਕ ਹੈ ਜੀ।
ਹੂੰ
ਉਹ ਤੋਂ ਬਾਹਰ ਜੇ ਕੁਛ ਵੀ ਹੋ ਰਿਹਾ ਹੈਗਾ ਤਾਂ ਅਸੀਂ ਮਤਲਬ ਵੀ ਤੁਸੀਂ ਸਾਨੂੰ ਐਪਲੀਕੇਸ਼ਨ ਜਾਂ ਜੋ ਵੀ ਮਤਲਬ ਵੀ ਪਬਲਿਕ ਵੱਲੋਂ ਜੋ ਵੀ ਕੋਈ ਨੁਮਾਇੰਦਾ ਆਏਗਾ, ਠੀਕ ਹੈ ਜੀ, ਉਹਦੀ ਅਸੀਂ ਜਾਂਚ ਕਰ।
Thank you sir.